ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ ਹੋਵੇ, ਆਪਣਾ ਮੋਬਾਈਲ ਨੰਬਰ ਹੈਗਾ ਅਠਾਨਵੇਂ ਸੱਤ ਇਕਿਆਸੀ ਤੇਈ ਨੌ ਸੌ ਸਤਾਰਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਵੀਰੇ ਦੋ ਕੱਟੀਆਂ ਆਈਆਂ, ਖੀਰੀਆਂ ਕੱਟੀਆਂ ਆਈਆਂ। ਬਾਈ ਨਾਲ ਕਰਾਵਾਂਗੇ ਗੱਲਬਾਤ, ਇੱਕ ਨੰਬਰ ਆ। ਆ ਜਾ ਵੀਰੇ। ਹੋਰ ਬਾਈ ਸਤਿ ਸ੍ਰੀ ਅਕਾਲ।
ਹਾਂਜੀ ਬਾਈ ਸਰ।
ਹੋਰ ਠੀਕ ਠਾਕ ਹੋ ਜੀ?
ਹਾਂਜੀ ਬਾਈ।
ਨੰਬਰ ਬੋਲੀ ਵੀਰੇ।
ਅਠਾਨਵੇਂ ਸੱਤ ਸੌ ਚੌਵੀ ਚੁਰੰਜਾ ਇੱਕ ਸੌ ਚੌਵੀ।
ਤੇ ਪਿੰਡ?
ਪਿੰਡ ਅਲਕੜਾ ਵੀਰੇ, ਬਰਨਾਲਾ ਬਾਜਾਖਾਨਾ ਰੋਡ ਤੇ ਪਿੰਡ ਆ।
ਜ਼ਿਲ੍ਹਾ? ਠੀਕ ਆ ਵੀਰੇ। ਤੇ ਵੀਰੇ ਜਿਹੜੀਆਂ ਆਪਾਂ ਕੱਟੀਆਂ ਦੇਖੀ ਜਾਂਦੇ ਆ ਤੇਰੀਆਂ, ਕਿੰਨੀ ਕਿੰਨੀ ਉਮਰ ਦੀਆਂ ਆਈਆਂ?
ਇਹ ਬਾਈ ਖੀਰੀ ਆ ਹਜੇ, ਸਾਲ ਸਵਾ ਸਾਲ ਦੀ ਆ, ਡੇਢ ਸਾਲ ਦੀ ਮੰਨ ਕੇ ਚੱਲੋ।
ਹਾਂਜੀ ਹਾਂਜੀ, ਖੀਰ ਹੋਈ। ਹਾਂ ਠੀਕ ਆ ਵੀਰੇ, ਠੀਕ ਆ,
ਠੀਕ ਆ। ਤੇ ਇਹ ਦਸ ਮਹੀਨਿਆਂ ਦੀ ਹੋਊਗੀ।
ਠੀਕ ਆ ਵੀਰੇ। ਤੇ ਇਹਨੂੰ ਤੋਰੀ ਮਾੜਾ ਜਿਹਾ, ਤੋਰਾ ਇਹਦਾ ਚੈੱਕ ਕਰਾ ਦਈਏ ਕੱਟੀ ਦਾ। ਆਹ ਦੇਖੋ ਜੀ, ਇੱਕ ਨੰਬਰ ਸਿੰਗ ਸੁੰਗ ਪੂਰਾ ਚੰਗਾ, ਝੋਲੀ ਤੁਹਾਨੂੰ ਕਰਾਉਣਾ ਚੈੱਕ ਥੱਲੇ ਤੋਂ। ਇੱਕ ਨੰਬਰ ਪਾਲਣ ਵਾਲੀ ਹੈ, ਛੇ ਮਹੀਨੇ ਪੱਠੇ ਪਾ ਕੇ ਲੈ ਚੱਲ ਬਾਹਰ ਲੈ ਚੱਲ ਇਹਨੂੰ। ਆਹ ਦੇਖੋ ਜੀ, ਇੱਕ ਨੰਬਰ ਕੱਟੀ ਆ, ਮੋੜ ਲਿਆ ਵੀਰੇ। ਡਿਮਾਂਡ ਡਮੂੰਡ ਕੀ ਆ ਵੀਰੇ ਇਹਦੀ?
ਇਹ ਬਾਈ ਬਸ ਜਾਇਜ਼ ਮੁੱਲ ਕਰਾਂਗੇ ਆਪਾਂ, ਫੋਨ ਤੇ ਕਰ ਲਾਂਗੇ, ਕੋਈ ਗੱਲ ਨੀ।
ਬਹੁਤ ਠੀਕ ਆ। ਦੋਨਾਂ ਦਾ ਇਕੱਠੀਆਂ ਹੀ ਦੇਵੋਗੇ?
ਕੱਟੀਆਂ ਕੱਲੀ ਦੇ ਨਾਲ ਕੱਲੀ ਮੰਨ ਕੇ ਕਹਿੰਦੇ, ਕੱਲੀ ਦੀ ਕਹਿੰਦਾ ਕਹਿੰਦੇ ਕੱਲੀ ਦੀ।
ਠੀਕ ਆ ਵੀਰੇ। ਆ ਦੇਖੋ ਝੋਲੀ ਦੇਖੋ ਜੀ, ਇੱਕ ਨੰਬਰ, ਕੋਈ ਫਾਉਟ ਨਹੀਂ, ਕੋਈ ਛਾਂਗ ਨਹੀਂ। ਆ ਦੂਜੀ ਆ ਗਈ ਇੱਕ ਨੰਬਰ। ਇਹਨੂੰ ਵੀ ਕਰੀ ਵੀਰੇ, ਇਧਰੋਂ ਝੋਲੀ ਜੀ ਦਿਖਾ ਦਈਏ ਇਹਦੀ ਮਾੜੀ। ਬੱਚੇ ਹੀ ਆ ਸੋਹਣੇ ਆ, ਤੇ ਇਕੱਠੇ ਲੈ ਜਾਓ, ਪਾਲ ਲਿਓ। ਆਹ ਦੇਖੋ ਝੋਲੀ, ਕੋਈ ਫੋਟ ਨਹੀਂ, ਕੋਈ ਛਾਂਗ ਨਹੀਂ, ਭੋਰਾ ਵੀ ਦੇਖੋ ਇੱਕ ਨੰਬਰ, ਸੀਲ ਸੂਲ ਪੂਰੀਆਂ, ਮੋਹਰਾ ਜੀ ਆ ਗਈਆਂ ਹਨਾ।
ਹਾਂਜੀ ਬਾਈ।
ਤੇ ਮੁੱਲ ਹੋਊਗਾ ਫੋਨ ਤੇ ਹੈ ਇਹਨਾਂ ਦਾ, ਹੋਊ ਜਮਾ ਜਾਇਜ਼ਾ।
ਹਾਂਜੀ।
ਕਰ ਲਓ ਸਿੰਗ ਸੁੰਗ ਚੈੱਕ ਤੇ ਕਰ ਲਿਓ ਬਾਈ ਨਾਲ ਸੰਪਰਕ, ਠੀਕ ਆ। ਲੈ ਜਾਓ, ਜੋੜਾ ਬਣ ਜੂ ਪੂਰਾ ਵਧੀਆ। ਸਾਰੇ ਵੀਰਾਂ ਦਾ ਐਂਡ ਤਾਈਂ ਵੀਡੀਓ ਦੇਖਣ ਲਈ ਤਹਿ ਦਿਲੋਂ ਧੰਨਵਾਦ।